ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ!
ਜੈ ਅੰਬੇਦਕਰ! ਜਿੰਦਾਬਾਦ! ਡਾਕਟਰ ਭੀਮ ਰਾਓ।
ਮੈਂ ਕਰਤਿੰਦਰਪਾਲ, ਚੇਅਰਮੈਨ SC department Punjab. ਤੇ ਅੱਜ ਅਸੀਂ ਇੱਥੇ ਮੀਟਿੰਗ ਰੱਖੀ ਆ ਜਿਹੜੀ SC department ਦੇ ਵਿੱਚ ਪੰਜਾਬ ਲੈਵਲ ਦੇ ਅਹੁਦੇਦਾਰ ਨੇ, ਜ਼ਿਲ੍ਹਾ ਲੈਵਲ ਦੇ ਨੇ, ਉਹ ਸਾਰੇ ਬਾਕੀ SC ਸਮਾਜ ਇਕੱਠਾ ਹੋਇਆ। ਤੇ ਸਾਡੇ ਨਵੇਂ ਬਣੇ ਆ ਚੇਅਰਮੈਨ AICC ਦੇ ਰਜਿੰਦਰਾਪਾਲ ਗੌਤਮ ਜੀ, ਉਹਨਾਂ ਨੂੰ ਤਾਂ ਅਸੀਂ ਸਾਰੇ ਉਹਨਾਂ ਨੂੰ ਪਹਿਲਾਂ ਵਧਾਈ ਦਿੰਦੇ ਆ ਸਾਰੇ ਕਿ ਉਹਨਾਂ ਦੇ ਚੇਅਰਮੈਨ ਬਣਨ ਤੇ। ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਪੰਜਾਬ ਦੇ ਵਿੱਚ ਇੱਥੇ ਬੁਲਾਉਣ ਵਾਸਤੇ ਜੀ ਆਇਆਂ ਜੀ ਆਇਆਂ ਕਹਿੰਦੇ ਹੋਏ ਉਹਨਾਂ ਨੂੰ ਅਸੀਂ ਇੱਥੇ ਅੱਜ ਸਮਾਗਮ ਜਿਹੜਾ ਰੱਖਿਆ ਵੀ ਇਕੱਠੇ ਹੋ ਕੇ ਆਪਾਂ ਸਾਰੇ ਉਹਨਾਂ ਨੂੰ ਕਦੋਂ ਬੁਲਾਈਏ ਤੇ ਕਿੱਥੇ ਬੁਲਾਈਏ, ਪੰਜਾਬ ਦੇ ਕਿਹੜੇ ਕੋਨੇ 'ਚ, ਉਹਦੇ ਵਾਸਤੇ ਅੱਜ ਅਸੀਂ ਮੀਟਿੰਗ ਕੀਤੀ ਆ ਤੇ ਉਹ ਵਿਚਾਰਾਂ ਸਾਰੀਆਂ ਸਾਂਝੀਆਂ ਕੀਤੀਆਂ ਨੇ ਤੇ ਜਿਵੇਂ ਜਿਵੇਂ ਵੀ ਸਾਡੀ ਹੋਊਗੀ ਉਹ ਅਸੀਂ ਉਹਨਾਂ ਨੂੰ ਬੁਲਾਉਣ ਤੇ।
ਤੇ ਜਿਹੜੇ ਜਿਹੜੇ ਵਰਕਰ ਤੁਹਾਡੇ ਟੁੱਟਦੇ ਜਾ ਰਹੇ ਸਰ, ਉਹਨਾਂ ਨੂੰ ਤੁਸੀਂ ਜਾ ਕੇ ਮਤਲਬ ਕਿ ਨਾਰਾਜ਼, ਜਿਹੜੇ ਨਾਰਾਜ਼ ਆ ਉਹਨਾਂ ਨੂੰ ਬੁਲਾਇਆ ਜਾਊਗਾ ਪਾਰਟੀ ਦੇ ਵਿੱਚ?
ਜਿਹੜੇ ਜਿਹੜਾ ਇਹ ਸਾਡੇ ਤਕਰੀਬਨ ਹੈ ਆ ਵੀ ਦੇਖੋ, ਚਾਹੇ ਕੋਈ ਵੀ ਪਾਰਟੀ ਹੋਵੇ, ਚਾਹੇ BJP ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਸਾਰੀਆਂ ਪਾਰਟੀਆਂ ਦੇ ਵਿੱਚ ਧੜੇ ਜ਼ਰੂਰ ਨੇ, ਧੜੇ ਜ਼ਰੂਰ ਨੇ। ਐਵੇਂ ਜਿਵੇਂ ਸਾਡਾ SC department ਆ, ਧੜਾ ਬਣਦਾ ਕਿਉਂ ਆ? ਜਦੋਂ ਕਿਸੇ ਨਾਲ ਕੋਈ ਵਿਤਕਰਾ ਹੁੰਦਾ। ਧੜਾ ਉਦੋਂ ਬਣਦਾ ਜੇ ਇੱਥੇ ਸਾਡਾ ਬਹੁਤ ਵਧੀਆ ਚੱਲਦਾ ਸੀ ਪਹਿਲਾਂ ਕਲਿਆਣ ਜੀ, ਮਹਿੰਦਰ ਸਿੰਘ ਕਲਿਆਣ ਸਾਹਿਬ, ਉਹ ਰਹੇ ਨੇ ਚੇਅਰਮੈਨ ਬਹੁਤ ਚਿਰ ਲੰਬਾ। ਫਿਰ ਉਹ ਤੋਂ ਬਾਅਦ ਚੱਬੇਵਾਲ, ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਹੁਣ ਚਲੇ ਗਏ ਉੱਧਰ ਆਮ ਆਦਮੀ ਪਾਰਟੀ 'ਚ, ਮੈਂਬਰ ਪਾਰਲੀਮੈਂਟ ਨੇ, ਤੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇੱਥੇ ਚਲਾਇਆ ਵਾ। ਉਦੋਂ ਸਾਡੇ ਇੱਥੇ ਕੋਈ ਵਿਤਕਰਾ ਨਹੀਂ ਸੀ, ਕੋਈ ਜਾਤ ਪਾਤ ਵਾਲੀ। SC department ਦੇ ਵਿੱਚ ਵੀ 39 ਕਾਸਟਾਂ ਨੇ। ਅਸੀਂ ਚਾਹੁੰਦੇ ਹਾਂ ਵੀ ਸਾਰਿਆਂ ਨੂੰ ਜਿਵੇਂ ਜਿਵੇਂ ਹੈਗੀ ਹੈ ਉਹਨਾਂ ਨੂੰ ਸਾਰਿਆਂ ਨੂੰ ਬਣਦਾ ਮਾਣ ਸਨਮਾਨ ਦੇਣਾ ਚਾਹੀਦਾ। ਤੇ ਜਿੱਥੇ ਕਿਤੇ ਨਹੀਂ ਇਹੋ ਜਿਹੀ ਕੋਈ ਗੱਲਬਾਤ ਹੋਈ, ਉੱਥੇ ਸਾਡੀਆਂ ਕੋਈ ਨਾਰਾਜ਼ਗੀਆਂ ਹੋਈਆਂ, ਜੇ ਕੋਈ ਬੰਦਾ ਆਪਦੇ ਸਵਾਰਥ ਵਾਸਤੇ ਵਰਤੇ ਵੀ ਮੈਂ ਇਹ ਪਾਰਟੀ ਦਾ ਜਿਹੜਾ ਅਹੁਦਾ ਵਾ ਉਹਦੇ ਵਾਸਤੇ ਆਪਦੇ ਸਵਾਰਥ ਵਾਸਤੇ ਵਰਤਾਂ, ਤੇ ਜਿਹੜਾ ਜਿਨ੍ਹਾਂ ਦੇ ਰੀੜ੍ਹ ਦੀ ਹੱਡੀ ਆ ਉਹ ਨਹੀਂ ਵਰਤਣ ਮੰਨਦੇ ਇਸ ਗੱਲ ਨੂੰ, ਉਹ ਆਪਦਾ ਵੱਖਰਾ ਧੜਾ ਬਣਾ ਕੇ ਖੜੇ ਆ।
ਚਾਹੁੰਦੇ ਹੋ, ਜਿਹੜੀ ਹੰਗਾਮੀ ਤੁਸੀਂ ਅਗਲੀ ਮੀਟਿੰਗ ਕਰਨ ਜਾ ਰਹੇ ਹੋ, ਕਿੰਨਾ ਕੁ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਿਹੜਾ ਪ੍ਰਦਰਸ਼ਨ ਜਾਂ ਲੋਕਾਂ ਦੇ ਦੇਖਣ ਨੂੰ ਮਿਲੂਗਾ ਰੋਸ?
ਨਹੀਂ ਜੀ, ਦੇਖੋ ਜੀ, ਹੁਣ ਨਵਾਂ ਚੇਅਰਮੈਨ ਡਾਕਟਰ ਜਿਹੜੇ ਆਪਣੇ ਨੇ ਸੌਰੀ, ਰਜਿੰਦਰਾਪਾਲ ਗੌਤਮ ਜੀ ਜਿਹੜੇ AICC ਦੇ ਨਵੇਂ ਚੇਅਰਮੈਨ ਬਣੇ ਆ, ਉਹ ਬਹੁਤ ਹੀ ਵਧੀਆ ਸਾਨੂੰ ਉਹਨਾਂ ਦਾ ਸੁਭਾਅ ਲੱਗਿਆ, ਕਿਉਂਕਿ ਉਹ ਮਿਸ਼ਨਰੀ ਨੇ। ਉਹ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਜ਼ਮੀਨ ਤੋਂ ਲੈ ਕੇ ਜਾਣੀ ਉਹ ਪਬਲਿਕ ਨੂੰ ਚੱਕਣ ਨੂੰ ਤਿਆਰ ਨੇ ਉਹਨਾਂ ਦੀ ਸੋਚ ਤੇ। ਤੇ ਇਸ ਕਰਕੇ ਵੀ ਅਸੀਂ ਜਿਵੇਂ ਉਹਨਾਂ ਨੂੰ ਇੱਥੇ ਸੱਦਾਂਗੇ ਤੇ ਇੱਥੇ ਉਹਨਾਂ ਤੋਂ ਜਦੋਂ ਆ ਕੇ ਬੋਲਣਗੇ, ਪਤਾ ਲੱਗ ਜੂ ਲੋਕਾਂ ਨੂੰ।
Thank you.
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ, ਵਾਈਸ ਚੇਅਰਮੈਨ SC department Punjab. ਮੈਂ ਇਹ ਜਿਹੜਾ ਸਾਡਾ ਇੱਕ ਗਰੁੱਪ ਹੈ ਸਾਂਝਾ ਮੋਰਚਾ, ਇਹ ਕਾਂਗਰਸ ਪਾਰਟੀ ਦੇ ਵਿੱਚ ਅਸੀਂ ਸਾਰੇ ਜਿਹੜੇ ਆ ਕਾਂਗਰਸ SC department ਦੇ ਅਹੁਦੇਦਾਰ ਸਾਹਿਬਾਨ ਨੇ ਜਿਹੜੇ ਇੱਥੇ ਸਾਰੇ ਪਹੁੰਚੇ ਹੋਏ ਨੇ। ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਤੇ ਜ਼ਿਲ੍ਹਾ ਪੱਧਰ ਤੇ ਹੁਣ ਅਸੀਂ ਇਸ ਤੋਂ ਬਾਅਦ ਜ਼ਿਲ੍ਹਾ ਪੱਧਰ ਤੇ ਮੀਟਿੰਗਾਂ ਸਟਾਰਟ ਕਰਨੀਆਂ ਨੇ। ਜਿਹੜਾ ਸਾਡਾ SC ਭਾਈਚਾਰਾ ਹੈ, ਜਿਹੜਾ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਚਲਾ ਗਿਆ ਸੀ, ਅਸੀਂ ਉਹਨਾਂ ਨਾਲ ਸੰਪਰਕ ਕਰਾਂਗੇ ਤੇ ਉਹਨਾਂ ਨੂੰ ਕਾਂਗਰਸ ਪਾਰਟੀ ਵਿੱਚ ਮੁੜ ਵਾਪਸੀ ਲਈ ਪ੍ਰੇਰਿਤ ਕਰਾਂਗੇ ਤੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਅਸੀਂ ਕੰਮ ਕਰਾਂਗੇ। ਉਹ ਜਿਹੜੀਆਂ ਪਾਰਟੀਆਂ ਜਾਂ ਜਿਹੜੇ ਲੀਡਰ ਕੰਮ ਕਰਦੇ ਨੇ, ਮਤਭੇਦ ਉਹ ਹੋ ਜਾਂਦੇ ਹੁੰਦੇ ਨੇ। ਜਿਹੜਾ ਕੋਈ ਕੰਮ ਹੀ ਨਹੀਂ ਕਰੂਗਾ, ਘਰ ਬੈਠਾ, ਤਾਂ ਉਹਦੇ ਮਤਭੇਦ ਵੀ ਨਹੀਂ ਹੋ ਸਕਦੇ। ਅਗਰ ਮਤਭੇਦ ਹੁੰਦੇ ਨੇ ਤਾਂ ਚੰਗੀ ਗੱਲ ਹੈ, ਦੋਵੇਂ ਗਰੁੱਪ ਨੇ, ਬਹੁਤ ਵਧੀਆ ਕੰਮ ਕਰਦੇ ਨੇ, ਕਾਂਗਰਸ ਪਾਰਟੀ ਲਈ ਕੰਮ ਕਰਦੇ ਨੇ। ਬਾਕੀ ਇਹ ਜਿਹੜਾ ਕੰਮ ਹੈ ਹਾਈ ਕਮਾਂਡ ਦਾ ਕੰਮ ਹੈ, ਹਾਈ ਕਮਾਂਡ ਲੱਗੀ ਹੋਈ ਹੈ। ਤੇ ਜਿਹੜਾ ਸਾਡਾ SC ਭਾਈਚਾਰਾ ਹੈ, SC ਭਾਈਚਾਰੇ ਦੇ ਵਿੱਚ ਕੋਈ ਦੋ ਫਾੜ ਨਹੀਂ ਹੈਗਾ, ਸਭ ਇੱਕ ਹੈ। ਹੁਣ ਤੁਸੀਂ ਦੇਖਿਆ ਅੰਦਰ ਮੀਟਿੰਗ ਕਿੰਨੀ ਸਕਸੈਸਫੁਲ ਹੈ। ਪੰਜਾਬ ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਅਹੁਦੇਦਾਰ ਸਾਹਿਬਾਨ ਆਏ ਹੋਏ ਨੇ ਤੇ ਅਸੀਂ ਅੱਗੇ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸਾਡੇ ਆਲ ਇੰਡੀਆ ਦੇ ਨਵੇਂ ਚੇਅਰਮੈਨ ਬਣੇ ਨੇ ਰਜਿੰਦਰਪਾਲ ਗੌਤਮ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਅਸੀਂ ਪੰਜਾਬ ਦੇ ਵਿੱਚ ਪ੍ਰੋਗਰਾਮ ਲੈ ਕੇ ਇੱਕ ਵੱਡਾ ਇਕੱਠ ਕਰੀਏ ਤੇ ਪੰਜਾਬ ਦੇ ਵਿੱਚੋਂ ਜਿਹੜਾ ਸਾਡਾ ਉਹਨਾਂ ਦੇ ਜਿਹੜੇ ਵਿਚਾਰ ਨੇ ਸਾਡੇ ਸਮਾਜ ਨੂੰ ਪਤਾ ਲੱਗੂਗਾ ਤੇ ਜੁੜਨਗੇ। ਇਹ ਸਾਡੀ ਕੋਸ਼ਿਸ਼ ਹੈ ਜੀ।